ਰੇ ਪਿੰਡਾਂ ਦੇ ਵਿੱਚ ਮੇਰੇ ਸਾਥੀ ਬੈਠੇ ਆਂ ਦੇਖੋ ਸਾਡੀ ਗੱਲ ਰੱਖਣ ਤੋਂ ਸਾਨੂੰ ਕੋਈ ਨਹੀਂ ਰੋਕ ਸਕਦਾ ਕੋਈ ਜੱਥੇਬੰਦੀ ਨੂੰ ਪਰ ਇੱਕ ਗੱਲ ਮੈਂ ਤੁਹਾਡੇ ਨਾਲ ਕਹਿਣਾ ਚਾਹੁੰਦਾ ਕਿ ਜਦ ਕੋਈ ਪੱਤਰਕਾਰ ਕਹਦਾ ਕਿਸਾਨ ਜੱਥੇਬੰਦੀ ਇਹ ਕਿਸਾਨ ਜੱਥੇਬੰਦੀ ਨਹੀਂ ਹੈ ਇਹ ਇਕੱਲੇ ਦੇ ਇਕੱਲੇ ਜੱਥੇਬੰਦੀ ਹੈ ਕਿਸਾਨ ਸਾਡੀ ਬਰੋਦ ਦੇ ਵਿੱਚ ਨਹੀਂ ਹੈ ਇਹ ਜੋ ਦੋ ਚਾਰ ਜੱਥੇ ਆਂ ਇਹ ਬਖਵਾਤ ਬਾਤ ਦੇ ਪੇਡ ਜੱਥੇ ਆ ਇਸ ਕਰਕੇ ਇਹ ਵੀ ਜਦੋਂ ਆਪਾਂ ਗੱਲ ਕਰਾਂਗੇ ਕੋਈ ਕਹੇਗਾ ਕਿਸਾਨ ਕਿਸਾਨ ਨਹੀਂ ਸਾਡੇ ਬਰੋ ਬਿਲਕੁਲ ਨਹੀਂ ਹੈ ਸਾਡੇ ਤੇ ਔਰ ਅੱਜ ਕਿਸਾਨਾਂ ਨੂੰ ਕਿਵੇਂ ਲਿਖਦੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਬੀਜਪੀ ਨੇ ਬਹੁਤ ਗਲਤ ਸ਼ਬਦ ਤੁਸੀਂ ਵਰਤ ਰਹੇ ਹੋ ਨਹੀਂ ਨਹੀਂ ਇਹ ਬਹੁਤ ਗਲਤ ਸ਼ਬਦ ਮੈਂ ਮੈਂ ਇਸ ਕਰਕੇ کہہ ਰਿਹਾ ਗਲਤ ਸ਼ਬਦ ਇਸ ਕਰਕੇ ਵਰਤ ਰਹੇ ਹੋ ਕਿਉਂਕਿ ਕਿਸਾਨ ਭਾਰਤੀ ਜੰਦਾ ਪਾਰਟੀ ਦੇ ਖਿਲਾਫ ਨਹੀਂ ਹੈ ਇਹ ਇੱਕ ਦੋ ਜਥੇਬੰਦੀ ਜਿਨ੍ਹਾਂ ਨੂੰ ਭਗਵੰਤ ਮਾਨ ਸਾਹਿਬ ਨੇ ਹੱਲਾਸ਼ਾਰੀ ਦਿੱਤੀ ਹੈ ਉਹ ਇਹ ਕੰਮ ਕਰ ਰਹੇ ਹੈ ਯੂਨੀਅਨ ਵਾਲੇ ਕਿਸਾਨ ਅੱਜ ਆਪਣੇ ਖੇਤ 'ਚ ਬਿਜ਼ੀ ਹੈ ਜਾਂ ਮੰਡੀ 'ਚ ਬਿਜ਼ੀ ਹੈ ਕਿਸਾਨ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਬਿਲਕੁਲ ਨਹੀਂ ਹੈ ਔਰ ਮੇਰੇ ਖਿਲਾਫ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਬਿਲਕੁਲ ਨਹੀਂ ਜਿੰਨੀ ਸੇਵਾ ਮੈਂ ਪਿੰਡਾਂ ਦੇ ਵਿੱਚ ਕੀਤੀ ਹੈ ਪਿਛਲੇ 25 ਸਾਲ ਸਾਰਿਆਂ ਨੂੰ ਇਹ ਦੋ ਚਾਰ ਜਥੇਬੰਦੀਆਂ ਜੋ ਭਗਵੰਤ ਮਾਨ ਸਾਹਿਬ ਹੱਲਾਸ਼ਾਰੀ ਦੇ ਰਹੇ ਹੈ ਉਹ ਇਹ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ ਔਰ ਪੱਤਰਕਾਰ ਸਾਹਿਬ ਉਹਨੂੰ ਚੱਕੀ ਜਾ ਰਿਹਾ ਕਿ ਕਿਸਾਨਾਂ ਦੀ ਬਦਰਾਵੀ ਹੋ ਰਹੀ ਹੈ ਕਿਸਾਨ ਬਿਲਕੁਲ ਇਸ ਆंदोलਨ ਦੇ ਵਿੱਚ ਨਹੀਂ ਹੈ ਇੱਥੇ ਵੀ ਕਿਸਾਨ ਬੈਠੇ ਮੇਰੇ ਕਮਰੇ 'ਚ ਕਿਸਾਨ ਬੈਠੇ ਕੱਲ ਮੈਂ ਮੀਟਿੰਗ ਕਰਕੇ ਆਇਆ ਪਟਿਆਲਾ ਉੱਥੇ ਵੀ ਕਿਸਾਨ ਬੈਠੇ ਸੀ ਤੇ ਇਹ ਗੱਲ ਗਲਤ ਹੈ ਕਿ ਆਪਾਂ ਕਿਸਾਨਾਂ ਨੂੰ ਇਸ ਤਰੀਕੇ ਨਾਲ ਦੋਸ਼ੀ ਠਰਾਈਏ ਕਿਸਾਨ ਨਹੀਂ ਹੈ ਦੋ ਚਾਰ ਜਥੇਬੰਦੀਆਂ ਹਨ ਠੀਕ ਹੈ ਇਹਨਾਂ ਨੂੰ ਕਰਨ ਦੋ ਇਹਨਾਂ ਦੇ ਵੀ ਹੱਕ ਹੈ ਆਪਣੀ ਗੱਲ ਰੱਖਣ ਦਾ ਸਾਡਾ ਵੀ ਹੱਕ ਹੈ ਆਪਣੀ ਗੱਲ ਰੱਖਣ ਦਾ ਪਬਲਿਕ ਡਿਸਾਈਡ ਕਰੇਗੀ ਨਾ ਅਖੀਰ ਦੇ ਵਿੱਚ ਦੀ ਕਿਸਾਨਾਂ ਵੱਲ ਲਗਾਤਾਰ বিজেਪ আর বিজেপি ਦੇ নেতਾਵਾਂ ਦਾ ਵਿਰੋਧ ਕੀਤਾ ਜਾ ਰਿਹਾ ਹੈਗਾ ਸਰੂਪ ਤੋਂ ਵੀ ਭਾਜਪਾ ਨੇ ਆਪਣਾ ਉਮੀਦਵਾਰ ਐਲਾਨ ਕਰ ਦਿੱਤਾ ਤਾਂ ਉਹਨਾਂ ਨੇ ਕਿਹਾ ਕਿ ਕਿਸਾਨ ਸਾਡਾ ਵਿਰੋਧ ਨਹੀਂ ਕਰ ਰਹੇ ਕਿਸਾਨ ਸਾਡੇ ਨਾਲ ਦਫਤਰ ਰਹਿੰਦੇ ਨੇ ਪਰ ਲੇਕਿਨ ਭਵੰਤਮਾਨ ਦੇ ਇਹ ਸਾਰੇ ਤੇ ਕੁਝ ਕੁ ਜਥੇਬੰਦੀਆਂ ਨੇ ਜਿਹੜੀਆਂ ਉਹ ਵਿਰੋਧ ਕਰ ਰਹੀਆਂ ਨੇ ਜਾਂ ਕਹਿ ਸਕਦੇ ਉਹਨਾਂ ਨੇ ਸਿੱਧੇ ਤੌਰ ਤੇ ਵੀ ਕਿਹਾ ਕਿ ਪੇੜ ਪੈਸੇ ਲੈ ਕੇ ਜਿਹੜਾ ਇਹ ਵਿਰੋਧ ਕੀਤਾ ਜਾ ਰਿਹਾ ਹੈਗਾ ਦੇਖੋ ਇਹ বিজেপি ਦੀ ਜਿਹੜੀ ਹਕੂਮਤ ਆ ਇਨੇ ਜਿੱਡੀ ਵੱਡੀ ਪੱਧਰ ਤੇ ਤਸੱਦਦ ਕੀਤਾ ਹੈਗਾ ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਜਿਹਦੇ ਚ ਪੰਜਾਬ ਦੀਆਂ ਕੁੱਲ ਜਥੇਬੰਦੀਆਂ ਕੁੱਲ ਹਿੰਦੁਸਤਾਨ ਦੀਆਂ ਜਥੇਬੰਦੀਆਂ ਜਿਹੜੀਆਂ ਮੈਦਾਨ ਚ ਨੇ ਇਸ ਕਰਕੇ ਅਸੀਂ ਜਿਹੜਾ ਹਰਵਿੰਦ ਖੰਨਾ ਨੇ ਬਿਆਨ ਦਿੱਤਾ ਜਿਹੜਾ ਹੈਗਾ ਇਹ ਅਸੀਂ ਕਹਿੰਦੇ ਤੂੰ ਬੈਲ ਚੋਂ ਬਾਹਰ ਤਾਂ ਨਿਕਲ ਲੋ ਖੱਡ ਚੋਂ ਬਾਹਰ ਆ ਕੇ ਲੋਕਾਂ ਦੇ ਕਿਸੇ ਪਿੰਡ ਚ ਆ ਕੇ ਤਾਂ ਦੇਖ ਇਸ ਕਰਕੇ ਲੋਕ ਨੇ ਜਿਹੜੇ ਲੋਕ ਉਹ ਇਹ ਇਹ ਮੰਤਰੀ ਨੇ ਜਿਹੜੇ ਇਹਨਾਂ ਦੇ ਉਹ ਕੋਈ ਵੀ ਹੋਵੇ ਬੀਜੇਪੀ ਦਾ ਕਿਉਂਕਿ ਅਸੀਂ ਕਿਸੇ ਵਿਅਕਤੀ ਦਾ ਵਿਰੋਧ ਨਹੀਂ ਕਰਦੇ ਜਿਹੜੀ ਭਾਜੀਪੀ ਦੀ ਪਾਰਟੀ ਆ ਜਿਨੇ ਜਿਹਨੇ ਸਾਡੇ ਕਿਸਾਨ ਗੋਲੀਆਂ ਮਾਰ ਕੇ ਮਾਰੇ ਨੇ ਸਾਡੇ ਕਿਸਾਨ ਲਗਾਤਾਰ ਸ਼ਹੀਦ ਕੀਤੇ ਹੈਗੇ ਨੇ ਇਸ ਕਰਕੇ ਕਿਸੇ ਵੀ ਪਿੰਡ ਦੇ ਵਿੱਚ ਵੱਡੀ ਪੱਧਰ ਤੇ ਵਿਰੋਧ ਕਰਾਂਗੇ ਤੇ ਹੁਣ ਵੀ ਪਹਿਲਾਂ ਹੀ ਵਿਰੋਧ ਹੋ ਰਿਹਾ ਅੱਜ ਇਹਦੀ ਰੋਡ ਰੋਡ ਸੂ ਸੀਗਾ ਬਾਅਦ ਚ ਪਤਾ ਲੱਗਿਆ ਸਾਡੀ ਸੂਬੇ ਦੀ ਮੀਟਿੰਗ ਚੱਲਦੀ ਸੀ ਉਧਰੋਂ ਇਸ ਕਰਕੇ ਖੰਨਾ ਸਾਹਿਬ ਕਿਸੇ ਪਿੰਡ ਚ ਜਾਓ ਪਿੰਡ ਚ ਆ ਕੇ ਲੋਕ ਪੁੱਛਣਗੇ ਆਮ ਲੋਕ ਨੇ ਜਿਹੜੇ ਜਿੰਨਾ ਲੋਕਾਂ ਨੂੰ ਇਹ ਪਤਾ ਲੱਗ ਚੁੱਕਿਆ ਕਿ ਬੀਜੇਪੀ ਦੀ ਹਕੂਮਤ ਨੇ ਕਿਵੇਂ ਲੋਕਾਂ ਦੇ ਉੱਤੇ ਤਸੱਦਦ ਕੀਤਾ ਹੈਗਾ ਕਿਵੇਂ ਉਹ ਜਾਤ ਦੇ ਨਾਂ ਤੇ ਧਰਮ ਦੇ ਨਾਂ ਤੇ ਲੋਕਾਂ ਨੂੰ ਪਾੜ ਕੇ ਇੱਥੇ ਜਿਹੜਾ ਐਸ ਤਰੀਕੇ ਨਾਲ ਲੋਕ ਨੇ ਜਿਹੜੇ ਨਹੀਂ ਚੱਲਣ ਦੇਣਗੇ ਇਹ ਵਿਰੋਧ ਜਿਹੜਾ ਆਉਣ ਵਾਲੇ ਦਿਨਾਂ ਚ ਵੀ ਚੱਲਦਾ ਰਹੂਗਾ ਭਵੰਤਮਨ ਦੀ ਸਾਰੇ ਤੇ ਹੋ ਰਿਹਾ ਉਹ ਕਹਿ ਰਹੇ ਨੇ ਕਿ ਲਗਾਤਾਰ ਇਹ ਸਰਕਾਰ ਕਰਵਾ ਰਹੀ ਆ ਭਵੰਤਮਨ ਪੈਸੇ ਦੇ ਹੁੰਦੇ ਨੇ ਅਸੀਂ ਤਾਂ ਖੁੱਡੀਆਂ ਸਾਹਿਬ ਦੇ ਦਫ਼ਤਰ ਦੇ ਅੱਗੇ ਜਿਹੜਾ ਇਹਨਾਂ ਦਾ ਮੀਤ ਹੈਰਾ ਉਹਦੇ ਦਫ਼ਤਰ ਦੇ ਅੱਗੇ ਆ ਪਿਛਲੇ ਦਿਨਾਂ ਚ ਪ੍ਰੋਗਰਾਮ ਦੇ ਕੇ ਆਏ ਆ ਆਉਣ ਵਾਲੇ ਦਿਨਾਂ 'ਚ 20 ਤਰੀਕ ਦਾ ਫੇਰ ਰੱਖਿਆ ਹੋਇਆ ਹੈਗਾ ਇਸ ਕਰਕੇ ਭਾਰਤੀ ਕਿਸਾਨ ਜਨੋਗਰਾਹਾਂ ਦਾ ਇਤਿਹਾਸ ਆ ਇਹ ਕਿਸੇ ਵੀ ਬੋਟ ਪਾਰਟੀ ਨੂੰ ਕਦੇ ਨਾ ਸਪੋਰਟ ਕੀਤੀਆਂ ਨਾ ਕਰੀਏ ਅਸੀਂ ਤਾਂ ਕਹਿੰਦੇ ਆ ਲੋਕੋ ਆਪਣਾ ਏਕਾ ਮਜ਼ਬੂਤ ਕਰੋ ਆਪ ਦਾ ਸੰਘਰਸ਼ ਮਜ਼ਬੂਤ ਕਰੋ ਇਸ ਕਰਕੇ ਜਿਹੜੇ ਬੇਤੁਕੇ ਬਿਆਨ ਨੇ ਇਹ ਇਸ ਕਰਕੇ ਅਸੀਂ ਇਹ ਕਹਿੰਦੇ ਆ ਆਓ ਪਿੰਡਾਂ 'ਚ ਜਿਹੜਾ ਕਹਿੰਦੇ ਆ ਆਮ ਲੋਕ ਸਾਰਾ ਆਮ ਕਿਸਾਨ ਤਾਂ ਸਾਡੇ ਨਾਲ ਨੇ ਆਓ ਕਿਹੜੇ ਪਿੰਡ 'ਚ ਰੱਖਦੇ ਹੋ ਟਾਈਮ ਇਸ ਕਰਕੇ ਲੋਕ ਲਗਾਤਾਰ ਇਹਦੇ ਵਿਰੋਧ 'ਚ ਨੇ ਇਹ ਬੇਬੁਨਿਆਦ ਬਿਆਨ ਹੈਗੇ ਨੇ ਇਹਦੇ ਤੇ ਅਸੀਂ ਇਹਦੀ ਨਖਿੱਧੀ ਕਰਦੇ ਆ